ਹੈਲੋ ਹੈਲੋ ਹਾਂਜੀ ਕਿਦਾਂ ਵਧੀਆ ਤੁਸੀਂ ਨੋ ਵਧੀਆ ਵਧੀਆ ਕਿਦਾਂ ਯਾਦ ਕੀਤਾ ਅੱਜ ਯਾ ਯਾਦ ਹੀ ਉਸ ਕੀ ਕਰਨਾ ਤੁਸੀਂ ਕਿਉਂ ਮੇਰੇ ਪਿੱਛੇ ਪਏ ਹੋ ਕਿਉਂ ਮੈਂ ਕੀ ਕੀਤਾ ਤੈਨੂੰ ਕਿਹ ਸੁਗਾ ਰਿਹਾ ਹਾਂ ਮੈਂ ਕੀ ਕੀਤਾ ਹਾਂ ਲਿਕੋ ਯਾਰ ਮੇਰੇ ਘਰ ਦੇ ਮੇਰੇ ਰਿਸ਼ਤੇਦਾਰ ਤੇ ਮੇਰੇ ਫੈਨਸਾ ਕਰ ਮੈਨੂੰ ਕਹਿ ਰਹੇ ਕਿ ਚਾਚੇ ਮੂਸੇ ਵਾਲੇ ਤੇਰੀ ਪੋਸਟਾਂ ਪਾਈ ਫਿਰਦੇ ਆ ਤੁਸੀਂ ਕਿਉਂ ਮੇਰੇ ਪਿੱਛੇ ਹੱਥ ਤੋਕੇ ਮਗਰ ਪਏ ਹੋ ਆ ਪੋਸਟਾਂ ਗੁਰੂ ਆ ਸਾਰਾ ਇੰਸਟਾਗ੍ਰam ਪਾਉਂਦਾ ਕੱਲਾ ਥੋੜੀ ਪਾਉਂਦੇ ਆ ਨਾਲੇ ਗੁਰੂ ਆ ਤੇਰਾ ਪੈਸੇ ਦਾ ਰੋਲਾ 35 ਲੱਖ ਦਾ ਹਾਂਜੀ ਮੈਂ ਉਹਦੀਆਂ ਸਾਰੀਆਂ ਪੋਸਟਾਂ ਦੇਖੀਆਂ ਮੈਂ ਸਭ ਕੁਝ ਦੇਖਿਆ ਯਾਰ ਮੈਂ ਤਾਂ ਕੋਈ 50 ਲੱਖ ਨਹੀਂ ਖਾਤਾ ਹੈਗਾ ਉਹਨੇ ਮੈਨੂੰ 20 ਲੱਖ ਦਿੱਤਾ ਜਦੋਂ ਅਸੀਂ ਬਾਹਰ ਜਾਣਾ ਸੀਗਾ ਅਸੀਂ ਦੋਨਾਂ ਨੇ ਇਕੱਠਿਆਂ ਦੀ ਫਾਈਲ ਲਗਾਈ ਆ ਦਨ ਉਹ ਐਕਸੀਡੈਂਟ ਹੋ ਗਿਆ ਐਕਸੀਡੈਂਟ ਹੋ ਗਿਆ ਬਾਜੇ ਉਹ 20 ਲੱਖ ਸੀ ਮੇਰੇ ਕੋ ਕਾਫੀ ਟਾਈਮ ਮੇਰੇ ਕੋ ਹੀ ਪਿਆ ਰਿਆ ਠੀਕ ਆ ਤੇ ਫਿਰ ਉਹ ਮੈਨੂੰ ਕੋਈ ਘਰ ਵਿੱਚ ਮੇਰੇ ਪ੍ਰੋਬਲਮ ਆਈ ਉਹਦੇ ਕਰਕੇ ਮੈਨੂੰ 20 ਲੱਖ ਖਰਚਨਾ ਪਿਆ ਤੇ 20 ਲੱਖ ਤਾਂ ਚੱਲ ਉਹਦਾ 20 ਲੱਖ ਹੀ ਮੋੜ ਦੇ ਫਿਰ ਦੇਖੋ ਮੈਂ ਇਹਨੂੰ ਕੋ ਟਾਈਮ ਮੰਗਿਆ ਤੇ ਇਹਨਾਂ ਨੂੰ ਕਿਹਾ ਕਿ ਮੈਨੂੰ ਥੋੜਾ ਟਾਈਮ ਦੇ ਦੇ ਬਟ ਉਹ ਰੁਕੇ ਨਹੀਂ ਰਹੇ ਉਹ ਕਜੀ ਪੋਟ ਮੋਰਕਾਸ ਕਰੀ ਜਾਂਦਾ ਪਿਆ ਕਦੀ ਮੇਰੀਆਂ ਸਟੋਰੀਆਂ ਪਾਈ ਜਾਂਦਾ ਪਿਆ ਇਦਾਂ ਤੁਹਾਨੂੰ ਨਾ ਕਰਨਾ ਚਾਹੀਦਾ ਮੇਰੇ ਮੁੰਦਿਆਦਾਂ ਵਿਆਹਾਂ ਬਨੇ ਹੋਇਆ ਘਰ ਦੀ ਮੇਰੇ ਵਿਆਹ ਕਰਾਣਾ ਚਾਹੁੰਦੇ ਆ ਉਹਨੇ ਸਭ ਚੀਜ਼ਾਂ ਦੇਖਾਂਗੇ ਤੇ ਮੇਰ ਨਾਲ ਕੌਣ ਵਿਆਹ ਕਰੂਗਾ ਵਿਆਹਾਂ ਥੋੜੀ ਗਣ ਗੁਰਾ ਪੈਸੇ ਖਾਦੇ ਅਗਲੇ ਨੇ ਰੌਲਾ ਪਾਉਣਾ ਹੈ ਹੁਣ 20 ਲੱਖ ਉਹਦਾ ਦੇ ਦੇ ਵਿਆਹ ਕਰਾ ਲੈ ਅਗਲੇ ਆਪੇ ਕਰ ਚੋਕੋ ਜੀ ਤੁਸੀਂ ਤੁਸੀਂ ਕੁਝ ਮੇਰੀ ਹੈਲਪ ਕਰੋ ਤੇ ਮੈਂ ਮੈਨੂੰ ਇਸ ਚੀਜ਼ਾਂ ਤੋਂ ਬਾਹਰ ਕੱਢੋ ਪਲੀਆ ਮੇਰਾ ਮੇਰਾ ਕੀ ਫਾਇਦਾ ਹੈਲਪ ਕਰਨ ਚਾਹ ਦਾੱਸ ਪਹਿਲਾਂ ਦੇਖੋ ਅਗਰ ਤੁਸੀਂ ਮੈਨੂੰ ਇਹ ਚੀਜ਼ਾਂ ਵਿੱਚੋਂ ਕੱਢਦੇ ਹੋ ਬਾਹਰ ਤੁਸੀਂ ਵੀ ਅਗੇ ਪੋਸ ਮੈਂ ਕਹਿੰਦਿਆਂ ਕਿ ਮੈਂ ਤੁਹਾਨੂੰ 5 ਲੱਖ ਟ੍ਰਾਂਸਫਰ ਕਰ ਦਿਆਂਗਾ ਜਿੱਤਾਂ ਤੁਸੀਂ ਕਹੋਗੇ ਮੈਂ ਉੱਤਾ ਕਰ ਦਿਆਂਗੀ। ਚਲੋ ਠੀਕ ਹੈ ਉਹ ਤੇ 5 ਲੱਖ ਕਿੱਥੋਂ ਆਊਗਾ। ਦੇਖੋ ਅਗਰ ਤੁਸੀਂ ਕਹਿੰਦੇ 5 ਲੱਖ ਕਿੰਨਾ ਕਿੱਥੋਂ ਉਤਾ ਅਰੇਂਜ ਕਰ ਲਿਓਗੇ ਅਗਰ ਤੁਸੀਂ ਮੈਨੂੰ ਇਹਨਾਂ ਚੀਜ਼ਾਂ ਚ ਜੰਜੜ ਚ ਕਰਦੇ ਹੋਗੇ ਬਾਅਦ ਤੇ ਮੈਂ ਤੁਹਾਨੂੰ 5 ਲੱਖ ਤੇਰਾ ਨਹੀਂ ਕੁਝ ਕੁ ਦੇ ਤੱਕ ਪਿਆਸ ਕਰ ਦਿਆਂਗਾ। ਨਹੀਂ ਨਹੀਂ ਪੈਸੇ ਨਹੀਂ। ਨਹੀਂ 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 ਪੈਸੇ ਨਹੀਂ ਲੈਣੇ ਆਪਾਂ ਜਿਹੜਾ ਤੋਂ 5 ਮੈਨੂੰ ਦੇਣਾ ਉਹ ਤੇ 15 ਹੋਰ ਪਾ ਕੇ ਉਹਦੇ ਮੋੜ। ਕੀ ਕੁ ਬੈਟ ਫੀ ਮੈਨੂੰ 20 ਲੱਖ ਪੂਰਾ ਕਰਕੇ ਵੀ ਮੈਨੂੰ ਪੰਜ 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 ਜਿਹੜਾ ਮੈਨੂੰ ਪੰਜ ਦੇਣਾ ਪੈ ਇਦਾਂ ਕੱਲ ਪੰਜ ਹੋਰ ਕੋਈ ਉੱਠ ਜੂ ਉਹਨੂੰ ਦੇਣਾ ਉਹ ਪੰਜ ਪੰਜ ਕਰਕੇ ਉਹਦਾ ਮੋੜ ਦੇ ਪਰ ਤੁਸੀਂ ਉਹਨੂੰ ਕੋ ਸਮਝਾਓ ਕਿ ਤੂੰ ਮੇਰੀ ਪੋਸਟਾ ਵਗੈਰਾ ਨਾ ਤਾ ਮੈਂ ਬਹੁਤ ਅੱਗੀ ਪਈ ਆ ਇਹਨੂੰ ਹੋਵੇ ਕਿ ਕੱਲ ਮੈਂ ਕੁਝ ਕਰ ਲਵਾਂ ਚੱਲ ਉਹਨੂੰ ਤਾਂ ਸਮਝਾਨਾਗੇ ਪਹਿਲਾਂ ਤੂੰ ਪੈਸੇ ਮੋੜਨੇ ਸ਼ੁਰੂ ਕਰ ਅਗਲੇ ਨੂੰ 5 ਲੱਖ ਦੇ ਅਗਲੇ ਨੂੰ ਥੋੜਾ ਹੌਸਲਾ ਹੋਊਗਾ ਕਿ ਮੇਰੇ ਪੈਸੇ ਸਟੇਨੈਂਡ ਕਰੋ ਨੂੰ ਸਮਝਾਓ ਕਿ ਪੋਡਕਾਸਟ ਨਾ ਕਰੇ ਮੇਰੀਆਂ ਸਟੋਰੀਆਂ ਨਾ ਪਾਵੇ ਮੇਰੇ ਘਰ ਦੇ ਸਾਰੇ ਦੇਖ ਰਹੇ ਹਨ ਹੁਣ ਤੂੰ ਥਰਕੀ ਚਾਚੀ ਵੀ ਮੇਰੀ ਪੋਸਟਾਂ ਪਾਈ ਫਿਰ ਰਹਿਤ ਨਹੀਂ ਤੁਸੀਂ ਉਹਨੂੰ ਕਹੋ ਕਿ ਮੇਰੀ ਪੋਸਟਾਂ ਨਾ ਪਾਵੇ ਤੁਸੀਂ ਵੀ ਨਾ ਪਾਓ ਮੇਰੀ ਪੋਸਟਾਂ ਚਲੋ ਮੈਂ ਬਹੁਤ ਚਲ ਚਲੋ ਕੋਈ ਨਹੀਂ ਹੀ ਪੋਸਟਾਂ ਨਹੀਂ ਪਾਉਂਦੇ ਤਾਂ ਬਸ ਉਹਦਾ 5 ਲੱਖ ਤਾਂ ਮੰਨ ਲਓ ਉਹਨੂੰ ਪੈਸੇ ਤੇ ਦੋ ਫਿਰ ਅਗਲਾ ਚੁੱਪ ਹੋਵੇ ਫਿਰ ਅਹੀਂ ਵੀ ਇਦਨਾਂ ਚੁੱਪ ਹੋ ਜਾਣੇ ਆ ਠੀਕ ਹੈ ਠੀਕ ਹੈ ਮੈਂ ਬਹੁਤ ਜਲਦੀ ਤੋਂ ਜਲਦੀ ਮੈਂ ਮੋੜਨ ਦੀ ਕੋਸ਼ਿਸ਼ ਕਰਾਂਗੀ ਪਲੀਜ਼ ਤੁਸੀਂ ਉਹਨੂੰ ਸਮਝਾਓ ਕਿ ਇਦਾਂ ਨਾ ਕਰੇ ਮੇਰੀ ਵੀ ਜ਼ਿੰਦਗੀ ਮੇਰੀ ਜ਼ਿੰਦਗੀ ਤਬਾਹ ਹੋ ਜੂਗੀ ਤਾਂ ਚਲੋ ਕੋਈ ਨਹੀਂ ਕੋਈ ਨਹੀਂ ਆਪਾਂ